ਸਤਿ ਸ਼੍ਰੀ ਅਕਾਲ ਜੀ, ਮੈਂ ਯਾਦਵਿੰਦਰ ਸਿੰਘ, ਸਹਾਇਕ ਨੋਡਲ ਅਫਸਰ ਸਵੀਪ, ਔਰ ਮੇਰੇ ਨਾਲ ਮਲਕੀਤ ਕੌਰ ਜੀ ਨੇ। ਅਸੀਂ ਹਲਕਾ ਖਡੂਰ ਸਾਹਿਬ ਦੀ ਸਵੀਪ ਟੀਮ, ਜਿਹਨੂੰ ਆਪਾਂ ਪੰਜਾਬੀ 'ਚ ਕਹਿਣਾ ਹੋਵੇ ਤੇ ਅਸੀਂ ਵੋਟਰਾਂ ਨੂੰ ਜਾਗਰੂਕ ਕਰਦੇ ਹਾਂ ਕਿ ਉਹ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਨ। ਸੋ ਤੁਸੀਂ ਬੱਸ ਦੇ ਵਿੱਚ ਬੈਠੇ ਹੋ ਆਪਣੇ ਘਰ ਜਾਣ ਵਾਸਤੇ, ਆਪਣੀ ਮੰਜ਼ਿਲ ਤੇ ਜਾਣ ਵਾਸਤੇ। ਮੇਰੀ ਤੁਹਾਨੂੰ ਇਹੀ ਅਪੀਲ ਆ ਕਿ ਇੱਕ ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਆ ਤੇ ਅਸੀਂ ਉਸ ਦਿਨ ਪੋਲਿੰਗ ਬੂਥਾਂ ਦੇ ਉੱਤੇ ਜਾ ਕੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਆ। ਆਪਾਂ ਵੋਟਾਂ ਵਾਲੇ ਦਿਨ ਨੂੰ ਛੁੱਟੀ ਵਾਲਾ ਦਿਨ ਨਹੀਂ ਸਮਝਣਾ, ਕਿਉਂਕਿ ਉਸ ਦਿਨ ਤੁਹਾਡੀ ਅਹਿਮ ਜ਼ਿੰਮੇਵਾਰੀ ਆ, ਉਹ ਇੱਕ ਜ਼ਿੰਮੇਵਾਰੀ ਵਾਲਾ ਦਿਨ ਆ। ਉਸ ਦਿਨ ਤੁਸੀਂ ਵੋਟ ਪਾ ਕੇ ਆਪਣੇ ਪਸੰਦੀਦਾ ਉਮੀਦਵਾਰ ਨੂੰ, ਜਿਹੜਾ ਤੁਹਾਨੂੰ ਚੰਗਾ ਲੱਗਦਾ ਆ, ਉਹਨੂੰ ਤੁਸੀਂ ਵੋਟ ਪਾ ਕੇ ਲੋਕ ਸਭਾ ਦੇ ਵਿੱਚ ਭੇਜੋ, ਤਾਂ ਕਿ ਅਸੀਂ ਇੱਕ ਮਜ਼ਬੂਤ ਲੋਕਤੰਤਰ ਦੀ ਸਥਾਪਨਾ ਕਰ ਸਕੀਏ। ਵੋਟ ਤੁਸੀਂ ਜਿੰਨੂੰ ਵੀ ਮਰਜ਼ੀ ਪਾਓ, ਪਰ ਵੋਟ ਆਪਾਂ ਪਾਉਣੀ ਜ਼ਰੂਰ ਆ। ਜੇ ਤੁਹਾਨੂੰ ਇਹ ਲੱਗਦਾ ਕਿ ਮੈਨੂੰ ਕੋਈ ਵੀ ਉਮੀਦਵਾਰ ਜਿਹੜਾ ਆ ਉਹ ਚੰਗਾ ਨਹੀਂ ਲੱਗਦਾ, ਤੇ ਤੁਸੀਂ ਜਿਹੜਾ ਬੈਲਟ ਯੂਨਿਟ ਆ, ਜਿਹਦੇ ਵਿੱਚ ਉਮੀਦਵਾਰਾਂ ਦਾ ਰਿਕਾਰਡ ਹੁੰਦਾ ਆ, ਉਹਦਾ ਸਭ ਤੋਂ ਅਖੀਰਲਾ ਬਟਨ ਨੋਟਾ ਦਾ ਬਟਨ, ਉਹ ਨੋਟਾ ਦਾ ਬਟਨ ਨੱਪ ਕੇ ਵੀ ਤੁਸੀਂ ਆਪਣੀ ਵੋਟ ਜਿਹੜੀ ਆ ਵੋਟ ਪਾ ਸਕਦੇ ਹੋ। ਉਹਦਾ ਮਤਲਬ ਇਹ ਹੋਊਗਾ ਕਿ ਜਿਹੜੇ ਉਮੀਦਵਾਰ ਆ ਉੱਪਰ, ਉਹਨਾਂ ਦੇ ਵਿੱਚੋਂ ਮੈਨੂੰ ਕੋਈ ਵੀ ਪਸੰਦ ਨਹੀਂ, ਪਰ ਉਹਦਾ ਮਤਲਬ ਇਹ ਹੋਇਆ ਕਿ ਤੁਹਾਡੀ ਜਿਹੜੀ ਵੋਟ ਆ, ਵੋਟ ਪੈ ਗਈ। ਸੋ ਆਪਾਂ ਕਦੀ ਵੀ ਇਹ ਚੀਜ਼ ਨਹੀਂ ਕਰਨਾ ਕਿ ਅਸੀਂ ਵੋਟ ਪਾਉਣ ਨਹੀਂ ਜਾਣਾ। ਤੁਸੀਂ ਵੋਟਾਂ ਵਾਲੇ ਦਿਨ ਆਪਣੇ ਬੱਚਿਆਂ ਨੂੰ ਲੈ ਕੇ ਨਾਨਕੇ ਜਾਣਾ ਆ, ਭੂਆ ਕੋ ਜਾਣਾ ਆ, ਮਾਸੀ ਕੋ ਜਾਣਾ ਆ, ਜ਼ਰੂਰ ਜਾਓ, ਪਰ ਵੋਟ ਪਾਉਣਾ ਜਿਹੜਾ ਆ ਉਹ ਤੁਹਾਡਾ ਇੱਕ ਅਹਿਮ ਹੱਕ ਆ ਔਰ ਉਹਨੂੰ ਤੁਸੀਂ ਜ਼ਰੂਰ ਨਿਭਾਉਣਾ ਆ। ਔਰ ਉਮੀਦ ਕਰਦਾ ਆ ਕਿ ਤੁਸੀਂ ਸਾਰੇ ਮੇਰੀ ਇਸ ਗੱਲ ਨਾਲ ਸਹਿਮਤ ਹੋਵੋਗੇ। ਜਾਓਗੇ ਵੋਟਾਂ ਪਾਉਣ?
ਹਾਂਜੀ।
ਇੱਕ ਵਾਰੀ ਉੱਚੀ ਬੋਲ ਕੇ ਦੱਸ ਦਿਓ।
ਹਾਂਜੀ।
ਸੋ ਹਲਕਾ ਖਡੂਰ ਸਾਹਿਬ ਦੇ ਵੋਟਰ ਇੱਥੇ ਖਡੂਰ ਸਾਹਿਬ ਬੱਸ ਸਟੈਂਡ ਤੇ ਬੱਸ ਦੇ ਵਿੱਚ ਉਹਨਾਂ ਨੇ ਆਪਣੀ ਹਾਮੀ ਭਰੀ ਆ ਕਿ ਅਸੀਂ ਇੱਕ ਜੂਨ ਨੂੰ ਛੁੱਟੀ ਵਾਲਾ ਦਿਨ ਨਾ ਸਮਝਦੇ ਹੋਏ ਅਸੀਂ ਇੱਕ ਅਹਿਮ ਜ਼ਿੰਮੇਵਾਰੀ ਵਾਲਾ ਦਿਨ ਸਮਝਾਂਗੇ।